ਪਿਓ ਬੈਠਾ ਤੇ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ, "ਬਾਪੂ ਜੀ, ਡੈਡੀ ਜੀ, ਡੈਡੀ ਜੀ, ਤੁਹਾਡੇ ਨਾਲ ਖੇਡਣਾ।" ਡੈਡੀ ਕਹਿੰਦਾ, "ਮੈਂ ਨਹੀਂ ਖੇਡਣਾ, ਆਹ ਮੋਬਾਈਲ ਲੈ, ਤੂੰ ਗੇਮ ਖੇਡ ਲੈ।" ਉਹ ਕਹਿੰਦਾ, "ਨਹੀਂ, ਤੁਹਾਡੇ ਨਾਲ ਹੀ ਖੇਡਣਾ।" ਮੁੱਕਦੀ ਗੱਲ ਹੈ ਪਤੇ ਦੀ। ਉਹ ਕਹਿੰਦਾ, "ਖੇਡਣਾ ਤੇ ਤੇਰੇ ਨਾਲ ਹੀ ਖੇਡਣਾ ਬਾਪੂ।" ਬਾਪੂ ਕੋਲ ਅਖਬਾਰ ਪਈ ਸੀ, ਉਹਨੇ ਪੰਜ ਛੇ ਟੁਕੜੇ ਕਰ ਦਿੱਤੇ। ਕਹਿੰਦਾ, "ਇਹ ਦੁਨੀਆ ਦਾ ਨਕਸ਼ਾ, ਜਾ ਇਹਨੂੰ ਸਿੱਧਾ ਕਰਕੇ ਆ।" ਉਹਨੇ ਕਿਹਾ, "ਲੈ ਵੀ ਹੁਣ 3-4 ਘੰਟੇ ਸਿੱਧਾ ਕਰਨ 'ਚ ਲੱਗ ਜਾਣਗੇ।" ਮੁੰਡਾ ਆਇਆ, ਛੇਤੀ ਦੇਣੇ ਆ ਕੇ ਕਹਿੰਦਾ, "ਲਓ ਬਾਪੂ ਜੀ, ਨਕਸ਼ਾ ਜੋੜ ਤਿਆ।" ਉਹ ਬੜਾ ਹੀ ਹੈਰਾਨ ਹੋਇਆ, ਕਹਿੰਦਾ, "10 ਮਿੰਟਾਂ 'ਚ ਦੁਨੀਆ ਦਾ ਨਕਸ਼ਾ 10 ਮਿੰਟਾਂ 'ਚ ਜੋੜ ਤਿਆ?" ਗੱਲ ਸੁਣਿਓ, ਪਤੇ ਦੀ ਆ। ਉਹ ਕਹਿੰਦਾ, "ਬਾਪੂ ਜੀ, ਮੈਂ ਨਕਸ਼ਾ ਨਹੀਂ ਜੋੜਿਆ, ਨਕਸ਼ੇ ਦੇ ਪਿੱਛੇ ਬੰਦਾ ਖਿਲਰਿਆ ਪਿਆ ਸੀ, ਮੈਂ ਤਾਂ ਬੰਦਾ ਜੋੜ ਤਿਆ।" ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਪੂ ਨੇ ਆਪਣੇ ਬੱਚੇ ਦੇ ਹੱਥ ਚੁੰਮੇ, ਮੱਥਾ ਚੁੰਮਿਆ, ਕਹਿੰਦਾ, "ਪੁੱਤਰ, ਅੱਜ ਗਿਆਨ ਮਿਲ ਗਿਆ, ਜੇ ਬੰਦਾ ਸਹੀ ਹੋ ਜੇ ਤਾਂ ਦੁਨੀਆ ਆਪੇ ਹੀ ਸਹੀ ਹੋ ਜੇ। ਜੇ ਬੰਦਾ ਆਪ ਖਰਾਬ ਹੈ ਨਾ, ਉਹਦੇ ਲਈ ਸਾਰਾ ਜਹਾਨ ਹੀ ਖਰਾਬ ਹੈ।
ਖਰਾਬ ਹੈ।
ਜਦੋਂ ਬੰਦਾ ਆਪ ਜੁੜ ਜਾਏਗਾ ਤੇ ਸਾਰਾ ਪਰਿਵਾਰ ਉਹਦਾ ਸਿੱਖੀ ਨਾਲ ਜੁੜ ਜਾਏਗਾ।" ਆਓ।